ਸੱਤ ਸ਼੍ਰੀ ਅਕਾਲ ਪੀਬੀ 32 ਨਵਾਂ ਸ਼ਹਿਰ ਦੇਖ ਰਹੇ ਹੋ ਜਦ ਘਰ ਵਿੱਚ ਕੋਈ ਵਿਆਹ ਸ਼ਾਦੀ ਹੋਵੇ ਤਾਂ ਚਾਹ ਵਿੱਚ ਛੋਟੀਆਂ-ਛੋਟੀਆਂ ਗਲਤੀਆਂ ਹੁੰਦੀਆਂ ਹੀ ਰਹਿੰਦੀਆਂ ਨੇ ਪਰ ਅੱਜ ਤੁਹਾਡੇ ਨਾਲ ਬਸੀ ਪਠਾਣਾ ਦੀ ਖਬਰ ਸਾਂਝੀ ਕਰਨ ਜਾ ਰਹੇ ਹਾਂ ਜਿੱਥੇ ਵਿਆਹ ਦੀਆਂ ਖੁਸ਼ੀਆਂ ਗਮ ਵਿੱਚ ਬਦਲ ਗਈਆਂ ਅਤੇ ਪਰਿਵਾਰਿਕ ਮੈਂਬਰ ਅਤੇ ਰਿਸ਼ਤੇਦਾਰਾਂ ਦੇ ਚਾ ਮਾਤਮ ਵਿੱਚ ਬਦਲ ਗਏ ਦੱਸ ਦਈਏ ਕਿ ਹਲਕਾ ਬਸੀ ਪਠਾਣਾ ਦੇ ਅਧੀਨ ਆਉਂਦੇ ਪਿੰਡ ਮੁਸਤਾਫਾਦ ਵਿੱਚ ਵਿਆਹ ਸਮਾਗਮ ਤੋਂ ਪਹਿਲਾਂ ਪਹੁੰਚੇ ਰਿਸ਼ਤੇਦਾਰਾਂ ਲਈ ਰਾਤ ਦਾ ਖਾਣਾ ਬਣਾਉਂਦੇ ਸਮੇਂ ਸਿਲੰਡਰ ਨੂੰ ਅੱਗ ਲੱਗਣ ਕਾਰਨ ਇੱਕ ਮਹਿਲਾ ਦੀ ਮੌਤ ਹੋ ਗਈ ਤੇ ਪੰਜ ਲੋਕ ਜ਼ਖਮੀ ਹੋਏ ਹਨ ਜਿਨ੍ਹਾਂ ਨੂੰ ਇਲਾਜ ਲਈ ਚੰਡੀਗੜ੍ਹ ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ ਪੁਲਿਸ ਮੌਕੇ ਤੇ ਹਾਦਸੇ ਵਾਲੀ ਜਗ੍ਹਾ ਤੇ ਪਹੁੰਚੀ ਤੇ ਥਾਣਾ ਖੇੜੀ ਨੋਦ ਸਿੰਘ ਦੇ ਇੰਚਾਰਜ ਮੇਜਰ ਸਿੰਘ ਨੇ ਦੱਸਿਆ ਕਿ ਹਜੇ ਕੁਝ ਵੀ ਪਤਾ ਨਹੀਂ ਲੱਗਾ ਕਿ ਸਿਲੰਡਰ ਨੂੰ ਅੱਗ ਕਿਵੇਂ ਲੱਗੀ ਹੈ ਪਰ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਦਿਖਾਉਂਦੇ ਆ ਤੁਹਾਨੂੰ ਮੌਕੇ ਤੇ ਹੋਈ ਪੂਰੀ ਗੱਲਬਾਤ ਜਰਨਲਿਸਟ ਐਕਚੁਅਲੀ ਉੱਥੇ ਮੈਕਸਿਮ ਲੇ ਲੇਡੀ ਸਿੰਘ ਰੋਟੀ ਦਾ ਵਿਆਹ ਦਾ ਪ੍ਰੋਗਰਾਮ ਮਤਲਬ ਰੋਟੀ ਬਣ ਰਹੀ ਸੀ ਬੰਦੇ ਤਕਰੀਬਨ ਘਾਟ ਹੀ ਸੀ ਬਾਕੀ ਸਿਲੰਡਰ ਨੂੰ ਬੜਾ ਮੋਟਾ ਹੇਟ ਉੱਪਰ ਕਰਨ ਲੱਗੇ ਉਹ ਐਕਸੀਡੈਂਟ ਹੋਇਆ ਇਹ ਅਭੀ ਜ਼ਬਰਦਸਤ ਮਤਲਬ ਇਹ ਹੈ ਇਹ ਫੈਕਟਰੀਸ ਮੰਨਦਾ ਕਈ ਵਾਰੀ ਫੈਕਟਰੀ ਨਹੀਂ ਹੋਈਦਾ ਉਹ ਹੋਰ ਗੱਲ ਇਹ ਵਿਆਹ ਦੇ ਪ੍ਰੋਗਰਾਮ ਪ੍ਰੋਗਰਾਮ ਦੇ ਵਿੱਚ ਜਿਹੜਾ ਹੋਇਆ ਇਹ ਬਹੁਤ ਉਹ ਹੋਇਆ ਅੱਛਾ ਇਹਦੇ ਵਿੱਚ ਕਿੰਨੇ ਕਿ ਲੇਡੀਆਂ ਜ਼ਖਮੀ ਹੋਏ ਨੇ ਕਿੰਨੇ ਜੀ ਡੈੱਟ ਹੋਏ ਇਹਦੇ ਵਿੱਚ ਕਰੀਬ ਜੀ ਇੱਕ ਤਾਂ ਆ ਸਾਹਮਣੇ ਘਰ ਆਈ ਉਹਦੀ ਡੈਥ ਹੋ ਗਈ ਹਾਂਜੀ ਇੱਕ ਹੁਣ ਇਸ ਟਾਈਮ ਤੇ ਜਿਹੜੇ ਸੀਰੀਅਸ ਕੇਸ ਨੇ ਉੱਥੇ ਦੋ ਤਿੰਨ ਬਿਲਕੁਲ ਸੀਰੀਅਸ ਕੇਸ ਹੈ ਜਿਹੜੇ 80% 85% ਹੋ ਗਏ ਸੜ ਗਏ ਤੇ ਬਾਕੀ ਹੁਣ ਪੀਜੀਆਈ ਦੇ ਵਿੱਚ ਦਾਖਲ ਨੇ ਜੀ ਉਹ ਮਣੀ ਮੋਟਰ ਰਿਮੋਟ ਰੋਟੋ ਉਧਰ ਆਈ ਜਾਂਦੀ ਹੈ ਹੂੰ ਹੋਇਆ ਕਿਤਾ ਜੀ ਇਵਿਐਂਟ ਜਿਹੜਾ ਹੋਇਆ ਹੋਇਆ ਤਾਂ ਇਹ ਇਹ ਉਹੀ ਸਿਲੰਡਰ ਦਾ ਉੱਪਰ نیچے ਕਰਨਾ ਬਸ ਉਹੀ ਹੋਇਆ ਹੈ ਹਾਂਜੀ ਤੇ ਬਚਾ ਕੇ ਨੋਇਆ ਹੀ ਫਿਰ ਬਚਾ ਤਾਂ ਜੀ ਫਿਰ ਬਚਾ ਇਧਰੋਂ ਉਧਰੋਂ ਹੁਣ ਇਕੱਠੇ-ਕੁੱਠੇ ਹੋਏ ਕਿਸੇ ਨੇ ਇੱਕ ਲੇਡੀ ਨੂੰ ਤਾਂ ਟੋਬੇ ਕਨੀ ਛੱਡਿਆ ਚੱਕੀ ਵਿੱਚੋਂ ਆਦਿ ਬੰਦੇ ਨੇ ਹਿੰਮਤ ਕੀਤੀ ਨਹੀਂ ਬਚਾ ਇੱਕਦਮ ਇਕੱਠੇ ਹੋ ਗਏ ਪਿੰਡ ਦੇ ਲੋਕ ਬਚਾਉ ਉਹ ਕੋਈ ਪ੍ਰਸ਼ਾਸਨ ਵਗੈਰਾ ਆਇਆ ਜਾਂ ਪੁਲਿਸ ਵਗੈਰਾ ਨਹੀਂ ਕਿਸੇ ਪੁਲਸ ਪੁਲਸ ਦੇ ਬੰਦੇ ਆਏ ਆ ਜੀ ਫਾਇਰ ਬ੍ਰਿਗੇਡ ਆਇਆ ਹਾਂਜੀ ਕਿੰਨਾ ਨੁਕਸਾਨ ਕਿੰਨਾ ਜੀ ਨੁਕਸਾਨ ਤਾਂ ਹੀ ਕਾਫੀ ਹੈ ਨੁਕਸਾਨ ਤਾਂ ਹੁਣ ਤੁਸੀਂ ਆਹੀ ਦੇਖ ਲਓ ਵੀ ਜਿਹੜੇ ਕੈਜੂਲਟੀਆਂ ਮਤਲਬ ਕਿਸੇ ਦੀ ਹੁਣ 1-2 ਦੀਆਂ ਰਿਪੋਰਟਾਂ ਹੋਣ ਆ ਜਾਣਗੀਆਂ ਤੇ ਕਿ ਇਹ ਵੀ ਅਨਗੈਦੀ ਬੰਦ ਹੈ ਅਨਗੈਦੀ ਹੁਣ ਕਿਹਦੀ ਕਹੀ ਹੈ ਹੀ ਅਨਗੈਦੀ ਤਾਂ ਹੁਣ ਆ ਜਿਹੜਾ ਇਹਨਾਂ ਦਾ ਉੱਪਰ-ਨੀਚੇ ਕਰਨ ਵਾਲੀ ਅਨਗੈਦੀ ਹੈ ਹੋਰ ਤਾਂ ਕੁਛ ਨਹੀਂ ਫਿੱਕ ਪਲਟੀ ਕਰ ਰਹੇ ਸੀ ਗੈਸ ਨੂੰ ਪਲਟੀ ਕਰ ਰਹੇ ਸੀ ਤੁਹਾਡਾ ਕੀ ਨਾਮ ਤਾਂ ਮੇਰਾ ਨਾਮ ਜਗਦੀਪ ਸਿੰਘ ਹੈ ਮਸਤਵਾਬਾਤ ਕੀ ਹੋਇਆ ਹੁਣ ਇੱਥੇ ਨਾਲ ਵਿਆਹ ਸੀ ਜੀ ਦਾ ਚਾਚਾ ਜੀ ਨੇ ਦੁਕਾਨ ਵਾਲੇ ਅਵਤਾਰ ਸਿੰਘ ਜੀ ਉਹ ਇਹਨਾਂ ਦੇ ਉਹ ਇਕੱਠੇ ਹੋ ਕੇ ਆਪਣੇ ਮਾਤਾ ਬੀਬੀਆਂ ਪ੍ਰਸ਼ਾਦਾ ਰੋਟੀ ਬਗਾ ਰਹੀਆਂ ਸੀ ਉਹ ਕਿਤੇ ਇੱਕਦਮ ਸਿਲੰਡਰ ਨੂੰ ਕਿਤੇ ਕੋਈ ਆਗੂ ਕੇ ਪੈ ਗਈ ਮਾੜੀ ਮੋਟੀ ਜੀ ਉੱਤੇ ਉਹ ਵੱਧ ਗਈ ਤੇ ਉਹ ਬੈਠੀ ਸੀ ਉਹਨਾਂ ਤੋਂ ਉੱਠਿਆ ਨਹੀਂ ਗਿਆ ਤੇ ਪੈ ਗਈ ਤੇ ਉਧਰ ਪਰਲੀ ਸਾਈਡ ਸਾਡੇ ਟੋਬਾ ਤਿੰਨ ਚਾਰ ਜਣੇ ਤਾਂ ਉਧਰੋਂ ਆਏ ਉਧਰੋਂ ਦੀ ਭੱਜ ਕੇ ਆਏ ਤੇ ਸੱਤ ਜਣੇ ਟੋਟਲ ਜਲੇ ਜੀ ਤ੍ਰਿਪਤ ਰਿਕਲੂ ਦਾ ਤੋ ਵੀ ਆ ਸਵੇਰੇ ਪਤਾ ਲੱਗੇ ਬਾਕੀਆਂ ਵੀ ਕਿਵੇਂ ਕਿੰਨੇ ਸੀਦੇ ਸਤ ਦੇ ਪਰਸੈਂਟ ਜਲੇ ਹੋਏ ਨੇ ਤਕਰੀਬਨ ਸਾਰੇ ਕਿੱਛੇ ਲਾ ਚੱਲੇ ਤੋਂ ਉਹਨਾਂ ਦਾ ਪੀਜੀ ਚੱਲ ਰਹੇ ਨੇ ਤੇ ਪ੍ਰਸ਼ਾਸਨ ਜਾਂ ਫਾਇਰ ਬ੍ਰਿਡ ਵਗੈਰਾ ਫਾਇਰ ਬ੍ਰਿਡ ਆਇਆ ਸੀਗਾ ਜੀ ਹਾਂਜੀ ਬਾਕੀ ਹੋਰ ਪ੍ਰਸ਼ਾਸਨ ਦਾ ਤਾਂ ਸਾਨੂੰ ਪਤਾ ਨਹੀਂ ਕਿਉਂਕਿ ਅਸੀਂ ਗੱਡੀਆਂ ਦੇ ਵਿੱਚ ਲਾਗੇ ਸੀਗੇ ਚੱਕ ਚੱਕ ਕੇ ਲੈ ਆਣੇ ਕਿੱਡੇ ਕੋੜਾ ਮਕਾਇਆ ਹਾਸਾ ਸੀ ਹੋਏ ਤਾਂ ਇੱਕ ਵਾਰ ਸਾਰੇ ਤੇ ਲਾਟ ਮੱਚਦੀ ਸੀਗੀ ਦੇਖ ਲਓ ਜੇ ਮੈਂ ਨਾਰ ਚੱਲਦਾ ਹੁੰਦਾ ਲਾਲ ਹੋ ਗਿਆ ਸੀ ਇੱਕ ਵਾਰ ਤਾਂ ਸਾਰਾ ਪੈਂਦਾ ਸੀ ਇਹਦੇ ਵਿੱਚ ਇਹ ਹੈਗਾ ਸਾਡੇ ਕੋਲ ਸਟੇਟਮੈਂਟ ਲਿਖਾਈ ਹੈ ਦਸੋਂ ਸਿੰਘ ਨੇ ਉਹ ਕੁੜੀ ਦਾ ਚਾਚਾ ਉਹਨਾਂ ਦੇ ਵਿਆਹ ਸੀ ਗੜਸੀ ਦਾ ਤੇ ਉਹਦਾ ਨਾਨਾ ਜਿਹੜਾ ਹੈਗਾ ਸੀ ਉਹ ਨਾਲ ਹਲਵਾਈ ਦਾ ਕੰਮ ਵੀ ਕਰਦਾ ਤੇ ਉਹ ਜਦੋਂ ਸਿਲੰਡਰ ਦੇ ਥੋੜਾ ਬਹੁਤਾ ਲੀਕ ਕਰਦਾ ਹੁਣ ਉਹਨੂੰ ਚੇਂਜ ਕਰਨ ਲੱਗਿਆ ਤੇ ਉਸ ਟਾਈਮ ਮੌਕੇ ਦੇ ਨਾਲ ਹੋਰ ਚੁਲ੍ਹਾ ਅੱਗ ਬਾਲੀ ਹੋਈ ਸੀ ਕਿ ਉਹ ਉਹਦੇ ਕਾਰਨ ਕਰਕੇ ਜਿਹੜਾ ਹੈਗਾ ਉਹ ਅੱਗ ਉਹਦੇ ਵੱਧ ਫੈਲ ਗਈ ਤੇ ਉਹਦੀ ਲਪੇਟ ਜਿਹੜੇ ਹੈਗੇ ਨੇ ਟੋਟਲ 6 ਜਿਹੜੇ ਅਗੇ ਹੋ ਗਏ ਸੀਗੇ ਝੋਸੇ ਗਏ ਸੀ ਜਿਨ੍ਹਾਂ ਵਿੱਚ ਇੱਕ ਲੇਡੀ ਸੀਗੀ ਹਰਦੀਪਸ ਕੌਰ ਉਹਦੀ ਜਿਹੜੀ ਹਸਪੀਟਲ ਸੈਕਟਰ 32 ਜਿਹੜਾ ਲਾਜ਼ਰੀ ਨੇ ਉਹਦੀ ਬਹੁਤ ਹੋ ਗਈ ਇੱਥੇ ਤੇ ਜਿਹੜੀ ਅਸੀਂ ਕਾਰਵਾਈ ਕੀਤੀ ਜਾ ਰਹੀ ਹੈ ਸਰ ਜਿਹੜੀ ਬਾਕੀਆਂ ਦੀ ਹਾਲਤ ਕਿਦਾਂ ਦੀ ਹੈਗੀ ਜਿਹੜੇ ਬਾਕੀ ਵੀ ਹੈਗੇ ਆਗੇ ਬਾਕੀ ਜਿਹੇ ਹਸਪੀਟਲ ਸਾਡੇ ਜਿਹੜਾ ਹੈਗਾ ਆਯੂ ਸਭ ਗਏ ਹੋਏ ਨੇ ਉੱਥੇ ਹਸਪੀਟਲ ਤੋਂ ਜੋ ਮੈਡੀਕਲ ਰਿਕਾਰਡ ਅਜੇ There you